ਮੈਂ ਉਸ ਬੰਦੇ ਨੂੰ ਸਭ ਤੋਂ ਬੁਰਾ ਇਨਸਾਨ ਸਮਝਦਾ ਹਾਂ ਜਿਹੜਾ ਕਿ ਕਿਸੇ ਦੀ ਗਰੀਬੀ ਦੇ ਉੱਤੇ ਪੈਰ ਰੱਖ ਕੇ ਆਪਣੀ ਇੱਜ਼ਤ ਬਣਾਉਣਾ ਚਾਹੁੰਦਾ। ਅਗਰ ਇੱਜ਼ਤ ਬਣਾਉਣੀ ਹੈ ਤਾਂ ਉਹਦੇ ਲਈ ਹੋਰ ਬਹੁਤ ਸਾਰੇ ਰਸਤੇ ਨੇ। ਔਰ ਯਾਦ ਰੱਖੋ, ਖੁਦਾ ਨੂੰ ਇਹ ਗੱਲ ਪਸੰਦ ਨਹੀਂ ਹੈ, ਅਕਾਲ ਪੁਰਖ ਨੂੰ, ਭਗਵਾਨ ਈਸ਼ਵਰ ਜੋ ਅਸੀਂ ਕਹਿੰਦੇ ਹਾਂ, ਅੱਲਾਹ ਤਾਲਾ ਨੂੰ ਇਹ ਗੱਲ ਪਸੰਦ ਨਹੀਂ ਹੈ ਕਿ ਕੋਈ ਉਹਦੇ ਬੰਦੇ ਨੂੰ ਜ਼ਲੀਲ ਕਰੇ, ਕੋਈ ਉਹਨਾਂ ਦੇ ਬੰਦੇ ਦੇ ਉੱਤੇ ਲੱਤ ਰੱਖ ਕੇ ਖੜ੍ਹੇ ਹੋਣ ਦੀ ਕੋਸ਼ਿਸ਼ ਕਰੇ। ਤੇ ਜਿਹੜੇ ਲੋਕ ਵੀ ਇਹ ਕੰਮ ਕਰਦੇ ਨੇ ਕਿ ਜੀ ਅਸੀਂ ਕਿਸੇ ਨੂੰ ਕੁਝ ਦੇ ਰਹੇ ਹਾਂ ਤੇ ਨਾਲ ਰੀਲ ਬਣਾ ਕੇ ਉਸ ਬੰਦੇ ਦੀ ਫੋਟੋ ਦੇਵਾਂਗੇ ਕਿ ਅਸੀਂ ਦੇਖੋ ਕਿੰਨਾ। ਹਾਂ, ਅਗਰ ਤੁਸੀਂ ਕੁਝ ਕਰਨਾ ਹੀ ਚਾਹੁੰਦੇ ਹੋ ਤੇ ਤੁਸੀਂ ਕੁਝ ਐਸੇ, ਅਗਰ ਤੁਸੀਂ ਲੋਕਾਂ ਨੂੰ ਐਪਰੀਸ਼ੀਏਟ ਕਰਨਾ ਚਾਹੁੰਦੇ ਹੋ ਜਾਂ ਲੋਕਾਂ ਨੂੰ ਇਹ ਸਮਝਾਉਣਾ ਚਾਹੁੰਦੇ ਹੋ ਵੀ ਤੁਸੀਂ ਵੀ ਇੱਦਾਂ ਦਾ ਕਰੋ, ਤੇ ਤੁਸੀਂ ਕੁਝ ਐਸੀਆਂ ਰੀਲਾਂ ਵੀ ਬਣਾ ਸਕਦੇ ਹੋ ਜਿਸ 'ਚ ਉਸ ਬੰਦੇ ਦੀ ਫੋਟੋ ਨਾ ਆਵੇ, ਜਿਸ 'ਚ ਤੁਹਾਡੀ ਵੀ ਫੋਟੋ ਨਾ ਆਵੇ। ਤੁਸੀਂ ਇਸ ਤਰੀਕੇ ਦੇ ਨਾਲ ਵੀ ਉਹਨੂੰ ਬਣਾ ਸਕਦੇ ਹੋ ਤਾਂ ਕਿ ਅਸੀਂ ਲੋਕਾਂ ਨੂੰ ਪ੍ਰੇਰਿਤ ਕਰੀਏ ਕਿ ਤੁਸੀਂ ਗਰੀਬ ਲੋਕਾਂ ਦੀ ਮਦਦ ਕਰੋ। ਤੇ ਇਸ ਲਈ ਪ੍ਰੇਰਨਾ ਦੇਣਾ ਹੋਰ ਗੱਲ ਹੈ, ਗਰੀਬਾਂ ਦੀ ਛਾਤੀ ਦੇ ਉੱਤੇ ਖੜ੍ਹ ਕੇ ਆਪਣੀ ਇੱਜ਼ਤ ਬਣਾਉਣਾ ਹੋਰ ਗੱਲ ਹੈ। ਤੇ ਇਸ ਲਈ ਇਸ ਗੱਲ 'ਚ ਫਰਕ ਨੂੰ ਮਹਿਸੂਸ ਕਰਨਾ ਚਾਹੀਦਾ।
ਇਹ ਨਹੀਂ ਦੇਖਦੇ, ਕਈ ਵਾਰੀ ਅਸੀਂ ਵੀ ਦੇਖਦੇ ਹਾਂ ਵੀਡੀਓਜ਼ ਵੀ ਇੱਥੇ ਸਾਡੇ ਦੇਸ਼ ਦੇ ਵਿੱਚ ਜਿਹੜੇ ਹਰ ਸਟੇਟ ਦੇ ਵਿੱਚ ਕੋਈ ਨਾ ਕੋਈ ਬਹੁ ਗਿਣਤੀ ਹੈਗਾ, ਕਿਤੇ ਮੁਸਲਮਾਨ ਵੀ ਹੋ ਸਕਦੇ, ਕਿਤੇ ਸਿੱਖ ਵੀ ਹੋ ਸਕਦੇ ਆ, ਕਿਤੇ ਈਸਾਈ ਵੀ ਹੋ ਸਕਦੇ ਆ, ਕਿਤੇ ਹਿੰਦੂ ਵੀ ਹੋ ਸਕਦੇ ਆ। ਪਰ ਜਿਹੜੇ ਜਿਹੜੇ ਸਟੇਟਸ 'ਚ, ਜਿਹੜੇ ਜਿਹੜੇ ਸੂਬੇ ਦੇ ਵਿੱਚ ਕੋਈ ਵਿਅਕਤੀ ਬਹੁ ਗਿਣਤੀ ਹੈ, ਉਹ ਜਿਹੜੀਆਂ ਘੱਟ ਗਿਣਤੀਆਂ ਨੇ ਉਹਨੂੰ ਕਿਤੇ ਨਾ ਕਿਤੇ ਥੱਲੇ ਲਾਉਣ ਦੀ ਕੋਸ਼ਿਸ਼ ਕਰਦਾ ਹੀ ਹੈ, ਕਿਉਂਕਿ ਪਿੱਛੇ ਵੀ ਅਸੀਂ ਵੀਡੀਓਜ਼ ਵੀ ਦੇਖੀਆਂ ਵੀ
ਮੈਂ ਪਿੱਛੇ ਕਸ਼ਮੀਰ ਗਿਆ ਸੀ, ਉੱਥੇ ਮੁਸਲਮਾਨਾਂ ਨੂੰ ਕਿਹਾ, ਮੈਂ ਕਿਹਾ ਗਿੱਦੜ ਬਣਨ ਦੀ ਕੋਸ਼ਿਸ਼ ਨਾ ਕਰਿਓ। ਉਹ ਬੜੇ ਹੈਰਾਨ ਹੋਏ, ਮੈਨੂੰ ਕਹਿੰਦੇ, ਇਮਾਮ ਸਾਹਿਬ, ਗਿੱਦੜ ਕਿਉਂ ਕਹਿ ਰਹੇ ਹੋ ਤੁਸੀਂ? ਮੈਂ ਕਿਹਾ ਇੱਦਾਂ ਹੈ ਨਾ ਕਿ ਜਦੋਂ ਕੋਈ ਬੰਦਾ ਕਿਤੇ ਘੱਟ ਗਿਣਤੀ 'ਚ ਹੁੰਦਾ ਹੈ ਤੇ ਉੱਥੇ ਜਿਹੜੇ ਬਹੁ ਗਿਣਤੀ ਲੋਕ ਹੁੰਦੇ ਨਾ, ਉਹ ਗਿੱਦੜਾਂ ਵਾਂਗੂ ਇਕੱਠੇ ਹੋ ਜਾਂਦੇ ਉਹਦੇ ਖਿਲਾਫ। ਮੈਂ ਕਿਹਾ ਇੱਥੇ ਦੇ ਹਿੰਦੂਆਂ ਨੂੰ ਤੁਸੀਂ ਬੁਲਾਇਆ ਆਪਣੇ ਕੋਲ? ਉਹ ਕਹਿੰਦੇ ਹਾਂਜੀ, ਪ੍ਰੋਗਰਾਮ 'ਚ ਬੁਲਾਇਆ। ਮੈਂ ਕਿਹਾ ਤੁਸੀਂ ਗਏ ਮੰਦਰ? ਕਹਿੰਦੇ ਅਸੀਂ ਨਹੀਂ ਗਏ ਉਹਨਾਂ ਦੇ ਪ੍ਰੋਗਰਾਮ 'ਚ। ਮੈਂ ਕਿਹਾ ਸਿੱਖ ਹੈਗੇ ਇੱਥੇ? ਇਹ ਕਰਨਾ ਵੈਲੀ ਦੀ ਗੱਲ ਦੱਸਦਾ ਤੁਹਾਨੂੰ, ਤੁਸੀਂ ਪਤਾ ਕਰ ਸਕਦੇ ਹੋ ਉੱਥੇ ਜਾ ਕੇ। ਮੈਂ ਕਿਹਾ ਉਹਨਾਂ ਨੂੰ ਬੁਲਾਇਆ? ਕਹਿੰਦੇ ਹਾਂ ਜੀ, ਅਸੀਂ ਦੱਸਿਆ ਕਿ ਇਮਾਮ ਸਾਹਿਬ ਆ ਰਹੇ। ਮੈਂ ਚਲੋ, ਇੱਕ ਪ੍ਰੋਗਰਾਮ ਉੱਥੇ ਗੁਰਦੁਆਰਾ ਸਾਹਿਬ 'ਚ ਕੀਤਾ, ਕਰਨਾ ਦੇ ਗੁਰਦੁਆਰਾ ਸਿੰਘ ਸਭਾ 'ਚ। ਇੱਕ ਪ੍ਰੋਗਰਾਮ ਉੱਥੇ ਸ਼ਾਰਦਾ ਦੇਵੀ ਦੇ ਮੰਦਿਰ ਦੇ ਵਿੱਚ, ਉੱਥੇ ਪੰਡਤ ਜੀ ਨੂੰ ਅਸੀਂ ਜਾ ਕੇ ਮਿਲੇ, ਉੱਥੇ ਕੀਤਾ। ਤੇ ਮੈਂ ਉਹਨਾਂ ਮੁਸਲਮਾਨਾਂ ਨੂੰ ਕਿਹਾ, ਮੈਂ ਕਿਹਾ ਇਸਲਾਮ ਦਾ ਇਤਿਹਾਸ ਇਹ ਕਹਿੰਦਾ ਕਿ ਅਸੀਂ ਗਿੱਦੜ ਨਹੀਂ ਹੈਗੇ। ਗਿੱਦੜ ਮਤਲਬ ਕਿਤੇ ਇੱਕ ਕੌਮ ਦਾ ਇੱਕ ਬੰਦਾ ਰਹਿੰਦਾ, ਇੱਕ ਘਰ ਹੈ ਜਾਂ ਇੱਕ ਧਰਮ ਸਥਾਨ ਹੈ, ਤੇ ਉੱਥੇ ਦੂਜੀ ਕੌਮ ਦੇ ਲੋਕ ਅਗਰ 1000 ਬੰਦੇ ਰਹਿੰਦੇ ਤੇ ਉਹ ਇਕੱਠੇ ਹੋ ਜਾਣ ਉਹਦੇ ਖਿਲਾਫ, ਇਹ ਤਾਂ ਗਿੱਦੜਾਂ ਵਾਲਾ ਕੰਮ ਹੋਇਆ ਨਾ। ਗਿੱਦੜ ਨਾ ਪੰਜਾਬੀ ਬਣਦੇ ਆ, ਨਾ ਦੁਨੀਆ ਦੀ ਕੋਈ ਵੀ ਅੱਛੀ ਕੌਮ ਗਿੱਦੜ ਨਹੀਂ ਬਣਨਾ ਚਾਹੁੰਦੀ। ਇਸ ਲਈ ਬਹੁ ਗਿਣਤੀਆਂ, ਚਾਹੇ ਮੁਸਲਮਾਨ ਹੋਣ, ਚਾਹੇ ਹਿੰਦੂ ਹੋਣ, ਚਾਹੇ ਸਿੱਖ ਹੋਣ, ਚਾਹੇ ਈਸਾਈ ਹੋਣ, ਚਾਹੇ ਬੋਧੀ ਹੋਣ, ਪੂਰੀ ਦੁਨੀਆ ਦੇ ਲੋਕਾਂ ਨੂੰ ਕਹਿਣਾ, ਜਿੱਥੇ ਤੁਹਾਡੀ ਗਿਣਤੀ ਜ਼ਿਆਦਾ ਹੈ ਔਰ ਕਿਸੇ ਹੋਰ ਧਰਮ ਦੀ ਗਿਣਤੀ ਤੁਹਾਡੇ ਤੋਂ ਘੱਟ ਹੈ, ਤੇ ਗਿੱਦੜ ਬਣ ਕੇ ਉਹਨਾਂ ਦੇ ਦੁਆਲੇ ਨਾ ਹੋਈਓ, ਉਹਨਾਂ ਨੂੰ ਇੱਜ਼ਤ ਦਈਓ, ਮਾਣ ਦਈਓ, ਸਤਿਕਾਰ ਦਈਓ, ਕਿਉਂਕਿ ਬਹਾਦਰ ਆਦਮੀ ਉਹੀ ਹੁੰਦਾ ਜਿਹੜਾ ਕਮਜ਼ੋਰ ਨੂੰ ਨਾਲ ਲਾ ਕੇ ਰੱਖਦਾ ਹੈ। ਕਮਜ਼ੋਰ ਨੂੰ ਹੋਰ ਦਬਕਾਣਾ ਆਪਣੀ ਤਾਦਾਦ ਦੇ ਬਲ ਦੇ ਉੱਤੇ, ਇਹ ਸਿਵਾਏ ਗਿੱਦੜਾਂ ਦੇ ਹੋਰ ਕਿਸੇ ਦਾ ਕੰਮ।